ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਤੇ ਇੱਕ ਵੱਛੀ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤੋਕੜ ਨੇ, ਇੱਕ ਤਾਜੀ ਸੂਣ ਵਾਲੀ ਹੈ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ ਜੀ।
ਹੋ ਠੀਕ ਹੋ? ਵਧੀਆ ਜੀ, ਵਧੀਆ ਠੀਕ ਹੈ ਵੀਰੇ।
ਹਾਂਜੀ ਹਾਂਜੀ ਵਧੀਆ ਜੀ, ਤੁਸੀਂ ਸੁਣਾਓ?
ਨਾਮ ਤੇ ਐਡਰੈਸ ਬੋਲ ਦਿਓ।
ਆਪਣਾ ਨਾਂ ਜੀ ਗੁਰਪ੍ਰੀਤ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਚੰਨ ਟੱਲੇਵਾਲ ਤੋਂ ਚੰਨਣ ਵਾਲੇ ਰਾਹ ਦੇ ਉੱਤੇ ਆਪਣਾ ਘਰ ਆ ਜੀ।
ਠੀਕ ਆ ਬਾਈ।
ਹਾਂਜੀ,
ਅਹ ਨੇੜੇ ਪਿੰਡ ਕਿਹੜਾ ਟੱਲੇਵਾਲ?
ਨੇੜੇ ਆਪਣੇ ਭੋਤਨਾ ਤੇ ਰਾਮਗੜ੍ਹ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਅੱਸੀ ਤੀਹ ਇੱਕ ਸਤਾਨਵੇਂ, ਇੱਕ ਆਪਣਾ ਦੂਜਾ ਪਚਾਸੀ ਦੋ ਅਠਾਸੀ ਪਚਾਸੀ ਛੇ ਅਠਾਸੀ ਵੀਹ ਦੋ ਤਰਾਨਵੇਂ।
ਠੀਕ ਆ ਬਾਈ, ਓਕੇ ਬਾਈ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂਈ ਵੀ ਹੈ?
ਇਹ ਜੀ ਤੀਜਾ ਸੂਆ ਜੀ, ਜਰਸੀ, ਪੰਜਾਬ ਜਰਸੀ ਆ ਜੀ।
ਹੂੰ ਪੰਜਾਬ ਵਾਲੀ ਜਰਸੀ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਤਕਰੀਬਨ ਆਪਾਂ ਲੈ ਕੇ ਆਂਦੀ ਆ ਜੀ, ਇਹਦੇ ਨਾਲ ਵੱਛੀ ਆ ਜੀ, ਉਹ ਲਾਲ ਖੜੀ ਆ ਜੀ।
ਪਰਲੀ ਲਾਲ ਹਨਾ।
ਹਾਂਜੀ ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ ਉਹ ਐਸਟੀਮੇਟ ਜਾਂ ਸੂਈ ਨੂੰ?
ਐਸਟੀਮੇਟ ਤਾਂ ਜੀ ਛੇ ਕੁ ਮਹੀਨੇ ਗਿਆ ਜੀ ਉਹਨਾਂ ਨੇ ਆਪਾਂ ਨੂੰ।
ਛੇ ਕੁ ਮਹੀਨੇ ਗਿਆ। ਠੀਕ ਆ ਬਾਈ।
ਹਾਂਜੀ, ਦੁੱਧ ਇਸ ਟਾਈਮ ਸੱਤ ਕਿਲੋ ਆ ਜੀ।
ਦੁੱਧ ਕਿੰਨਾ ਹਾਜ਼ਰਾ ਚੋਣਾ? ਨੈਟ ਤਿਆਰ ਆ ਬਾਈ, ਫੈਂਟ ਬਹੁਤ ਹੁੰਦੀ ਉਹ।
ਹਾਂਜੀ, ਜਮਾ ਜਮਾ ਜੀ, ਪੂਰੀ ਵਧੀਆ ਵਾਲਾ ਚੋਲੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ,
ਤੇ ਟੀਕਾ ਆਪਣਾ ਭਰਾਇਆ ਹੋਇਆ, ਟੀਕੇ ਆਪਣੇ ਕੋਲੇ ਪਏ ਹੋਏ ਆ।
ਠੀਕ ਆ। ਆ ਪਏ ਆ ਬਾਈ। ਠੀਕ ਹੈ, ਠੀਕ ਆ। ਭਰਾ ਤੇ ਕਦੋਂ ਭਰਾਇਆ ਸੀ ਬਾਈ?
ਹਾਂਜੀ ਹਾਂਜੀ, ਇਹਨੂੰ ਹੋ ਗਏ ਦੋ ਦੋ ਦਿਨ ਭਰਾਏ ਨੂੰ।
ਠੀਕ ਆ।
ਹਾਂਜੀ,
ਹੂੰ ਤੋਰ ਦੇ ਬਾਈ। ਫੁੱਲ ਕਰਦਾ ਜਰਸੀ ਆ ਪੰਜਾਬ ਵਾਲੀ, ਫੇਸ ਬੜਾ ਪਿਆਰਾ, ਢਾਂਚਾ ਕਮਾਲ ਦਾ, ਰਾਜੀ ਰੋਜੀ ਫੁੱਲ ਆ। ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ। ਦੁੱਧ ਵੀ ਬਾਈ ਨੇ ਦੱਸਿਆ ਹੈਗਾ ਜਿੰਨਾ ਵੀ ਹੋਊਗਾ ਬਈ ਮੱਝਾਂ ਵਰਗਾ ਦੁੱਧ, ਉਹ ਫੈਂਟ ਫੂੰਡ ਫੁੱਲ, ਕਿਉਂ ਤੋਕੜ ਆ ਨਾ ਬਈ, ਦੁੱਧ ਹੁਣ ਗਾੜਾ ਹੋਇਆ ਵਾ ਉਹਦਾ। ਫੇਸ ਦੇਖੋ ਗਰਮ ਵਾਲੀ ਦਾ, ਫੇਸ ਬੜਾ ਚੰਗਾ। ਲੈ ਚੱਲ। ਮੁੱਲ ਕੀ ਆ ਬਈ ਇਹਦਾ ਜਾਇਜ਼ ਆ?
ਇਹਦਾ ਜਾਇਜ਼ ਜਾਇਜ਼ ਵੀਰੇ ਆਪਾਂ ਮੰਗਦੇ ਹਾਂ ਤੇਈ ਹਜ਼ਾਰ ਰੁਪਈਆ।
ਠੀਕ ਆ,
ਹਾਂਜੀ, ਇੱਕੀ ਦੀ ਆਪਾਂ ਦੇਵਾਂਗੇ, ਜੇ ਕਿਸੇ ਨੇ ਵੱਛੀ ਨਹੀਂ ਲੈ ਕੇ ਜਾਣੀ ਫੇਰ ਉਹ ਜੇ ਘਟਾ ਲਾਂਗੇ।
ਠੀਕ ਆ ਬਾਈ। ਮੁੱਲ ਤੇਈ ਹਜ਼ਾਰ ਰੁਪਇਆ, ਇੱਕੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਬੱਚਾ ਮਗਰ ਵੱਛੀ ਆ, ਵੱਛੀ ਵੀ ਪਲੀ ਪਈ ਆ। ਜੇ ਬਾਈ ਕਹਿੰਦਾ ਵੱਛੀ ਨਹੀਂ ਵੀ ਲੈ ਕੇ ਜਾਣੀ ਤਾਂ ਵੱਛੀ ਆਪਾਂ ਰੱਖ ਲਾਂਗੇ, ਉਹੋ ਜਿਹਾ ਰੇਟ ਕਰ ਲਾਂਗੇ ਬਾਈ।
ਹਾਂਜੀ,
ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਅੱਗੇ ਵੀਰੇ ਨਾਲ ਦੀ ਬੈੜ ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਵੀਰੇ ਆਪਾਂ ਨੂੰ ਦੱਸਿਆ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਗਿਆਰਾਂ ਦਿਨ ਰਹਿ ਗਏ ਜੀ।
ਗਿਆਰਾਂ ਦਿਨ। ਠੀਕ ਆ ਬਾਈ। ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ?
ਦੁੱਧ ਉਹਨਾਂ ਨੇ ਸਤਾਈ ਅਠਾਈ ਲੀਟਰ ਆਪਾਂ ਨੂੰ ਗਿਆ ਸੀ।
ਠੀਕ ਆ ਬਾਈ। ਫੇਸ ਬੜਾ ਚੰਗਾ, ਢਾਂਚਾ ਫੁੱਲ ਆ, ਬਰੀਡ ਚੰਗੀ ਆ ਬਾਈ।
ਫਾਰਮ 'ਚੋਂ ਆਈ ਵੀ ਆ ਜੀ ਆਪਣੇ ਕੋਲੇ।
ਹੂੰ ਕੱਚੀ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਜਿਹੜਾ ਐਸਟੀਮੇਟ ਲਾ ਲਿਓ ਬਣੂਗੀ ਬਹੁਤ, ਢਿੱਲਾਂ ਢੁੱਲਾਂ ਬਹੁਤ ਹਨਾ।
ਹਾਂਜੀ ਹਾਂਜੀ, ਲੇਵਾ ਬਹੁਤ ਖੁੱਲਾ ਜੀ।
ਹੂੰ ਲੇਵੇ ਦੀ ਜਿਹੜੀ ਝੋਲ ਆ ਬਾਈ ਬਹੁਤ ਖੁੱਲੀ ਆ, ਲੇਵਾ ਵਾਕਈ ਚੰਗਾ ਤਿਆਰ ਕਰੂ, ਢਾਂਚਾ ਚੰਗਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਜੀ ਆਪਾਂ ਇਕਵੰਜਾ ਹਜ਼ਾਰ ਕਰਦੇ ਹਾਂ ਜੀ।
ਠੀਕ ਆ, ਮਾਨਤਾਨ ਹੋ ਜਾਵੇ?
ਹਾਂਜੀ, ਮੌਕੇ ਤੇ ਹੋ ਜੂਗਾ ਜੀ।
ਠੀਕ ਆ, ਇਕਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਢਿੱਲਾਂ ਦੇਖੋ ਲੈ, ਢਿੱਲਾਂ ਬਈ ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ। ਝੋਲ ਬਹੁਤ ਪਈ ਹੈ।
ਹਾਂਜੀ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ ਜੀ। ਲੇਵਾ ਤਾਂ ਆਹ ਬੈਡ ਵੀ ਬਹੁਤ ਸੋਹਣਾ ਜੀ, ਤਾਜੀ ਨੇ ਤਿਆਰ ਕਰਨਾ।
ਹੂੰ ਬਸ ਠੀਕ ਆ, ਢਿੱਲ ਬਹੁਤ ਆ, ਹਾਂ ਠੀਕ ਆ ਬਾਈ।
ਦੇਖੋ ਢਿੱਲ ਬਹੁਤ ਜ਼ਿਆਦਾ ਜੀ, ਇਹ ਗਾਂ ਥੱਲੇ ਦੁੱਧ ਬਹੁਤ ਸੀਗਾ ਵੱਡੇ ਪਹਿਲਾਂ, ਇਹ ਆਪਾਂ ਨੂੰ ਦੱਸਿਆ ਹੋਇਆ।
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੰਜ ਮਹੀਨੇ ਗਿਆ ਜੀ ਆਪਾਂ ਨੂੰ ਉਹਨਾਂ ਨੇ।
ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ ਚਾਰ ਕਿੱਲੋ ਆ ਜੀ।
ਚਾਰ ਕਿਲੋ ਦੋਨੇ ਡੰਗਾਂ ਦਾ ਬਾਈ?
ਹਾਂਜੀ
ਠੀਕ ਆ ਬਾਈ, ਮੋੜ ਲੈ ਵੀਰੇ। ਦੁੱਧ ਬਾਈ ਚਾਰ ਕਿਲੋ ਆ ਦੋਨੇ ਡੰਗਾਂ ਦਾ। ਫੈਟ ਇਹਦੀ ਵੀ ਫੁੱਲ ਆਉਂਦੀ ਹੋਊ ਹਨਾ?
ਹਾਂਜੀ ਹਾਂਜੀ।
ਫੈਟ ਫੁੱਲ ਆਉਂਦੀ ਆ, ਕਿਉਂ ਤੋਕੜ ਹੋਈ ਵੀ ਆ ਨਾ ਬਈ, ਮੱਝਾਂ ਵਰਗਾ ਦੁੱਧ ਹੋਊਗਾ, ਪੂਰਾ ਗਾੜਾ ਦੁੱਧ ਦੇਊਗੀ ਬਾਈ। ਤੇ ਥਣ ਲੇਵਾ ਬੜਾ ਚੰਗਾ। ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਜਾਇਜ਼ ਵੀਰੇ ਆਪਾਂ ਨੌ ਕਰਦੇ ਆ, ਤੇ ਜਾਣੀ ਦੀ ਇਹਨੂੰ ਹਫ਼ਤਾ ਹੋ ਗਿਆ ਆਪਣੇ ਟੀਕੇ ਭਰਾਏ ਹੋਏ ਨੂੰ।
ਹੂੰ ਹਫਤਾ ਹੋ ਗਿਆ ਬਾਈ ਕਹਿੰਦਾ ਟੀਕਾ ਭਰਾ।
ਹਾਂਜੀ, ਉਹ ਟੀਕੇ ਤੁਹਾਡੇ ਸਾਹਮਣੇ ਪਏ ਆ ਜੀ, ਦਿਖਾਏ ਆ।
ਹਾਂ ਠੀਕ ਹੈ ਬਾਈ, ਰੱਖੀ ਬੈਠਾ ਗਾ। ਨੌ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਬੈੜ ਚੰਗੀ ਆ ਜੀ, ਦੁੱਧ ਵਾਲੀ ਬੈੜ ਚੰਗੀ ਆ।
ਹੂੰ ਸਹੀ ਗੱਲ ਆ ਬਾਈ। ਅੱਗੇ ਵੀਰੇ ਬੱਚੀ ਬਾਰੇ, ਕਿੰਨੀ ਉਮਰ ਆ ਬੱਚੀ ਦੀ?
ਇਹ ਬੱਚੀ ਵੀਰੇ ਪੰਜ ਕੁ ਮਹੀਨਿਆਂ ਦੇ ਤਕਰੀਬਨ ਆ ਜੀ।
ਪੰਜ ਕੁ ਮਹੀਨਿਆਂ ਦੀ ਆ। ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਇਹਦਾ ਅਠਾਈ ਲੀਟਰ ਸੀ ਜੀ, ਆਪਣੇ ਕੋਲੇ ਉਧਰਲੀ ਸਾਈਡ ਮਾਂ ਖੜੀ ਆ ਜੀ।
ਅਠਾਈ ਲੀਟਰ। ਠੀਕ ਆ। ਕਿਹੜੇ ਟੀਕੇ ਦੀ ਆ ਬਾਈ ਇਹ?
ਇਹ ਵੀਰੇ ਟੀਕਾ ਨਹੀਂ ਹੈਗਾ, ਐਵੇਂ ਤੁਹਾਡੇ ਕਹੀਏ ਜੀ ਆਪਣੇ ਯਾਦ ਕਹਿਣ ਨੂੰ ਅਗਲਾ ਮੁੜ ਕੇ ਆ ਕੇ ਕੁਝ ਹੋਰ ਨਿਕਲੇ।
ਹੂੰ ਸਹੀ ਗੱਲ ਆ ਬਾਈ।
ਹਾਂਜੀ, ਟੀਕਾ ਨਹੀਂ ਆਪਣੇ ਤਿਆਰ ਜਾਣੀ। ਬੱਚੀ ਬਹੁਤ ਥਾਂ ਲੇਵੇ ਦੀ ਬੱਚੀ ਬਹੁਤ ਵਧੀਆ ਬਾਹਰ ਨਿਕਲਣ ਵਾਲੀ ਹੈ ਜੀ।
ਹੂੰ ਮੁੱਲ ਕੀ ਆ ਇਹਦਾ ਵੀਰੇ?
ਇਹਦਾ ਮੁੱਲ ਵੀਰੇ ਆਪਾਂ ਚਾਰ ਹਜ਼ਾਰ ਕੀਆ।
ਮਾਨਤਾਨ ਹੋ ਜੂ?
ਹਾਂਜੀ, ਮਾਣ ਤਾਣ ਥੋੜਾ ਥੋੜਾ ਮੋਟਾ ਕਰ ਦਾਂਗੇ ਆਪਾਂ, ਜਾਇਜ਼ ਹੀ ਕਿਹਾ ਜੀ।
ਠੀਕ ਆ, ਚਾਰ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੱਚੀ, ਸੁਨੱਖੀ ਆ, ਸਮੀ ਪਲੀ ਆ, ਝੋਲੀ ਝਾਲੀ ਚੰਗੀ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਹਨਾ ਬਾਈ?
ਹਾਂਜੀ ਹਾਂਜੀ, ਥਣ ਦੇਖ ਲਓ ਜੀ, ਇੱਕ ਮਿੰਟ, ਆ ਦੇਖੋ ਜੀ, ਕੱਲਾ ਕੱਲਾ ਥਣ ਆ ਜੀ, ਝੋਲੀ ਬਹੁਤ ਚੰਗੀ ਕੱਢੂਗੀ ਬੱਚੀ।
ਹੂੰ ਲੈ ਨੇੜ ਤੋਂ ਦਿਖਾ ਫੜਿਓ ਪੂਛ। ਹੂੰ ਸਹੀ ਗੱਲ ਆ ਬਾਈ, ਚਾਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ।
ਇਹਦੇ ਵੀ ਚਾਰ ਹੀ ਆ ਜੀ ਥਣ, ਆ ਦੇਖੋ, ਗੱਦੀ ਗੁੱਦੀ ਬਹੁਤ ਵਧੀਆ ਪੱਟ ਰਹੀ ਆ ਜੀ।
ਹਾਂ ਬੱਚੀ ਇਹ ਵੀ ਚੰਗੀ ਆ ਗਾਂ ਮਗਰ, ਸਹੀ ਗੱਲ। ਹੂੰ ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।